ਪੂਰੇ ਪੰਜਾਬ ਲੈਵਲ ਤੇ ਤਹਿਸੀਲਾਂ ਦੇ ਵਿੱਚ ਤਹਿਸੀਲਦਾਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ, ਜਿਸ ਨੂੰ ਲੈ ਕੇ ਲੋਕ ਬਹੁਤ ਪਰੇਸ਼ਾਨ ਹੋ ਰਹੇ ਸੀ, ਜਿਸ ਨੂੰ ਲੈ ਕੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਖਰੜ ਤਹਿਸੀਲ ਦੇ ਵਿੱਚ ਜਿਹੜਾ ਹੈ ਦੌਰਾ ਕੀਤਾ ਗਿਆ ਤੇ ਉਸ ਦੇ ਵਿੱਚ ਜਿਹੜਾ ਹੈ SDM ਖਰੜ ਅਤੇ ਕਾਨੂੰਗੋਆਂ ਨੂੰ ਜਿਹੜੇ ਅਧਿਕਾਰ ਦਿੱਤੇ ਗਏ ਨੇ ਕਿ ਜਦੋਂ ਤੱਕ ਹੜਤਾਲ ਚੱਲ ਰਹੀ ਹੈ ਉਦੋਂ ਤੱਕ ਜਿਹੜਾ ਹੈ ਇਹ ਰਜਿਸਟਰੀਆਂ ਕਰਨਗੇ ਤੇ ਜਿਹੜੇ ਲੋਕ ਪਰੇਸ਼ਾਨ ਰਹੇ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰਾਹਤ ਮਿਲੇਗੀ। ਤੇ ਦੂਜੀ ਬੜੀ ਗੱਲ ਸਭ ਤੋਂ ਉਹਨਾਂ ਨੇ ਇਹ ਕਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਇਸ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਭ੍ਰਸ਼ਟਾਚਾਰ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਵੇਗਾ।
ਉਹ ਤੇਰੀ! ਹਾਂਜੀ ਮਾਨ ਸਾਹਿਬ, ਕੀ ਹਾਲ ਹੈ?
ਇਹ ਬੇਟਾ ਜੀ, ਇੱਕ ਫੋਟੋ ਲੈ ਲਓ।
ਆ ਜਾ।
ਕਰਮਜੀਤ ਭਾਈ ਉਹਨਾਂ ਨੇ। Thank you ਭਾਈ ਜੀ, ਫਿਰ
ਭਾਜੀ ਜ਼ਿੰਦਾਬਾਦ।
ਬਹੁਤ ਵੱਡਾ ਇਹ ਸ਼ਲਾਘਾਯੋਗ ਕਦਮ ਹੈ।
ਕੀ ਕੰਮ ਆਏ ਸੀਗੇ? ਹੋ ਗਿਆ ਕੰਮ?
ਹਾਂਜੀ ਹਾਂਜੀ।
ਕੋਈ ਰੁਕਾਵਟ ਤਾਂ ਨਹੀਂ?
ਨਹੀਂ ਨਹੀਂ, ਕੋਈ ਰੁਕਾਵਟ ਨਹੀਂ।
ਤਹਿਸੀਲਦਾਰਾਂ ਨੇ ਹੜਤਾਲ ਕਰ ਰੱਖੀ ਨੇ।
ਨਹੀਂ, ਹੋ ਗਏ।
ਅਸੀਂ ਉਹਨਾਂ ਨੂੰ ਦੂਜਿਆਂ ਨੂੰ ਦਿੱਤਾ।
ਹੋ ਗਏ, ਹਾਂਜੀ, ਹੋ ਗਏ ਸ਼ੁਰੂ।
ਹਾਂ, ਕਾਨੂੰਗੋ ਨੂੰ ਜਾਂ ਹੋਰ ਨੂੰ ਦਿੱਤਾ। ਤੁਹਾਡਾ ਕੰਮ ਨਹੀਂ ਰੁਕਣਾ ਚਾਹੀਦਾ।
ਠੀਕ ਹੈ।
ਕੋਈ ਨਹੀਂ, ਉਹਨੂੰ ਹੜਤਾਲ ਕਰ ਲੈਣ।
ਠੀਕ ਹੈ ਜੀ।
ਬਾਅਦ 'ਚ ਦੇਖਾਂਗੇ ਉਹਨਾਂ ਨੂੰ।
ਠੀਕ ਹੈ ਜੀ।
ਸੱਭਿਆਚਾਰਕ ਮੇਲਾ। ਅੱਛਾ ਜੀ।
ਜ਼ਰੂਰ ਆਣਾ ਸਰ।
ਅੱਛਾ।
ਪਹਿਲੇ ਵੀ
ਆ ਰੱਖ ਲਈ। ਆ ਰੱਖ, ਆ ਰੱਖ। ਹਾਂਜੀ।
ਲੋਕਾਂ ਦੀਆਂ ਮੁਸ਼ਕਲਾਂ ਬਹੁਤ
ਨੀਚੇ ਦੇਖੋ।
ਮੈਂ ਵੀ ਸੰਗਰੂਰ ਤੋਂ ਬਾਬਾ ਜੀ।
ਅੱਛਾ।
ਹੋਰ।
ਕਿਹੜਾ? ਲੌਂਗੋਵਾਲ। ਅੱਛਾ, ਫਿਰ ਤਾਂ ਆਪਣਾ ਹੀ ਪਿੰਡ, ਆਪਣਾ ਹੀ ਪਿੰਡ।
ਤਹਿਸੀਲ ਤੋਂ ਅੱਜ ਪੂਰੇ ਪੰਜਾਬ ਦੇ ਵਿੱਚ ਇੱਕ ਮੈਸੇਜ ਆਏਗਾ ਕਿ
ਕੰਮ ਇੱਥੇ ਤਹਿਸੀਲ 'ਚ ਕੰਮ ਆਏ ਸੀਗੇ?
ਹਾਂਜੀ।
ਹੋ ਗਿਆ ਕੰਮ?
ਹਾਂਜੀ, ਹੋ
ਨਹੀਂ, ਕੋਈ ਦਿੱਕਤ ਤਾਂ ਨਹੀਂ ਆਈ? ਉਹ ਅੱਜ ਹੜਤਾਲ ਕਰਤੀ ਨਾ ਉਹਨਾਂ ਨੇ, ਪਰ ਅਸੀਂ ਦੂਜੇ ਅਫਸਰਾਂ ਨੂੰ ਆਥੋਰਾਈਜ਼ ਕਰਤਾ ਵੀ ਤੁਸੀਂ ਵੀ ਕਰ ਸਕਦੇ ਹੋ। ਕੋਈ ਰਜਿਸਟਰੀ ਹੋਵੇ ਜਾਂ ਕੋਈ ਫਰਦ ਕੱਢਣੀ ਹੋਵੇ ਜਾਂ ਇੰਤਕਾਲ ਵਗੈਰਾ।
ਨਹੀਂ, ਕੰਮ ਸਭ ਠੀਕ।
ਮਤਲਬ ਕੋਈ ਕਿਸੇ ਨੇ ਕੋਈ ਪੈਸਾ ਪੂਸਾ ਤਾਂ ਨਹੀਂ ਮੰਗਿਆ?
ਕੋਈ ਦਿੱਕਤ ਨਹੀਂ। ਨਾ ਜੀ, ਨਾ।
ਹੈਂ?
ਨਹੀਂ ਜੀ, ਨਹੀਂ।
ਹੈਂ?
ਪੈਸਾ ਵੀ ਦੇਣਾ ਪੈਂਦਾ ਬਿਲਕੁਲ ਜੀ।
ਕਿਸੇ ਨੇ ਨਹੀਂ। ਨਹੀਂ।
ਉਹ ਕਿੱਥੇ ਦੇਣਾ ਪੈਂਦਾ?
ਸਰ, ਪਹਿਲਾਂ ਸਾਡੀ ਰਜਿਸਟਰੀ ਹੋ ਜਾਂਦੀ, ਸਾਰਾ ਕੁਝ ਹੋ ਜਾਂਦਾ, ਬਾਅਦ ਚ ਇੰਤਕਾਲ ਨਹੀਂ ਚੜ੍ਹਦਾ, ਇੰਤਕਾਲ ਵੇਲੇ ਪ੍ਰੋਬਲਮ ਆਉਂਦੀ ਹੈ ਸਰ।
ਇੰਤਕਾਲ ਵੇਲੇ ਆਉਂਦਾ।
ਹਾਂਜੀ, ਵੀ ਇਹ ਬਾਅਦ ਚ ਪਤਾ ਲੱਗਦਾ ਇਹ ਪ੍ਰਾਪਰਟੀ ਬਾਜਵੇ ਦੇ ਨਾਲ ਅਟੈਚ ਹੈਗੀ ਹੈ, ਵੀ ਸਾਨੂੰ ਰਜਿਸਟਰੀ ਦੇ ਟਾਈਮ ਦੱਸਣਾ ਚਾਹੀਦਾ ਨਾ ਵੀ ਬਾਜਵੇ ਦੇ ਨਾਲ ਅਟੈਚ ਹੈ ਪ੍ਰਾਪਰਟੀ।
ਇਹ ਮੇਰੇ ਕੋਲ ਪਹਿਲਾਂ ਵੀ ਸ਼ਿਕਾਇਤਾਂ। ਹਾਂ, ਵੀ ਡਿਸਪਿਊਟਡ ਹੈ ਜਾਂ ਫਲਾਨਾ।
ਬਾਅਦ ਚ ਇਹ ਚੀਜ਼ਾਂ ਦਾ ਪਤਾ ਲੱਗਦਾ ਵੀ ਡਿਸਪਿਊਟਡ ਹੈਗੀ ਤੇ ਬੰਦਾ ਭੱਜ ਗਿਆ।
ਨਹੀਂ, ਮੇਰੇ ਕੋਲ ਹੈਗੀ ਹੈ ਪ੍ਰੋਬਲਮ।
ਹਾਂਜੀ।
ਮੈਂ ਕੋਈ ਨਹੀਂ, ਇਹ ਵੀ ਕਰਾਂਗੇ ਆਪਾਂ ਨਾ। ਇੱਕ ਕਰਨ ਲੱਗੇ ਹਾਂ ਕਿ ਜਿਸ ਦਿਨ ਰਜਿਸਟਰੀ ਹੋਵੇ, ਇੰਤਕਾਲ ਵੀ ਉਸੇ ਦਿਨ ਹੀ ਹੋ ਜਾਏ।
ਹਾਂਜੀ, ਤੇ ਸਰ ਬਾਅਦ ਚ ਪਤਾ ਲੱਗਦਾ ਕਈਆਂ ਕਲੋਨੀਆਂ ਅਨਆਥੋਰਾਈਜ਼ਡ ਹੈਗੀਆਂ, ਫਿਰ ਉਹ ਕਹਿੰਦੇ ਅਸੀਂ ਪਾਪਰ ਐਕਟ ਕਈ ਐਕਟ।
ਇੱਕ ਥੋੜਾ ਥੋੜਾ ਤੁਹਾਨੂੰ ਵੀ ਥੋੜਾ ਜਿਹਾ ਅਵੇਅਰ ਹੋਣਾ ਪਊਗਾ ਕਿ ਤੁਸੀਂ ਇਹ ਪਤਾ ਕਰੋ ਪਲਾਟ ਲੈਣ ਤੋਂ ਪਹਿਲਾਂ, ਜੋ ਸਾਰੀ ਜ਼ਿੰਦਗੀ ਦੀ ਕਮਾਈ ਲਾ ਲੈਂਦੇ ਆ, ਵੀ ਇਹ ਆਥੋਰਾਈਜ਼ਡ ਹੈ ਜਾਂ ਅਨਆਥੋਰਾਈਜ਼ਡ।
ਬਿਲਕੁਲ ਸਰ, ਬਿਲਕੁਲ ਸਰ,
ਬਾਅਦ ਚੋਂ ਕੀ ਹੈ, ਤੁਹਾਨੂੰ ਵੇਚ ਕੇ ਪਲਾਟ ਆਪ ਭੱਜ ਜਾਂਦੇ ਨੇ, ਤੁਹਾਨੂੰ ਸਾਡੇ ਗਲ ਪਾ ਜਾਂਦੇ ਨੇ ਵੀ ਕਰੋ ਗੱਲ ਜੀ ਲੀਡਰਾਂ ਨਾਲ।
ਬਿਲਕੁਲ ਸਰ।
ਅਸੀਂ ਕਹਿੰਦੇ ਯਾਰ ਕੀ ਕਰੀਏ ਹੁਣ ਤੁਸੀਂ, ਅਸੀਂ ਹੁਣ ਐ ਤਾਂ ਰੱਖ ਨਹੀਂ ਸਕਦੇ।
ਤੇ ਫਿਰ ਸਰ ਜਦੋਂ ਅਸੀਂ ਕੋਰਟ ਜਾਵਾਂਗੇ, ਕੋਰਟ 'ਚ ਸਾਨੂੰ ਪਤਾ ਵੀ 10-15 ਸਾਲ ਕੁਝ ਨਹੀਂ ਹੋਣਾ, ਫਿਰ ਕਹਿੰਦੇ ਤੁਸੀਂ ਕੋਰਟ 'ਚ ਨਾ ਫਸੋ, ਸਾਨੂੰ ਇੰਨਾ ਪੈਸਾ ਦੇ ਦਿਓ, ਉਹ ਚੀਜ਼ ਹੁੰਦੀ ਹੈ ਤੁਹਾਨੂੰ ਇਹ।
ਨਹੀਂ, ਕੋਰਟਾਂ 'ਚ ਤਾਂ ਫਿਰ ਕੋਰਟਾਂ 'ਚ ਤਾਂ ਨਹੀਂ, ਇਹਦਾ ਅਸੀਂ ਆਨਲਾਈਨ ਹੀ ਕਰ ਰਹੇ ਹਾਂ ਸਾਰਾ ਕੁਝ। ਤੁਹਾਨੂੰ ਪਹਿਲਾਂ ਹੀ ਪਤਾ ਹੋਵੇ ਕਿ ਇਹ ਡਿਸਪਿਊਟਡ ਹੈ, ਇਹ ਫਲਾਣੇ ਨਾਲ ਰਿਲੇਟਡ ਹੈ, ਇਹਦੀ ਰਜਿਸਟਰੀ ਜਿਹੜੀ ਹੈ, ਰਜਿਸਟਰੀ ਉਹ ਲੇਟ ਹੋ ਸਕਦੀ ਹੈ, ਡਿਲੇ ਹੋ ਸਕਦੀ ਹੈ, ਜਾਂ ਤੁਹਾਨੂੰ ਕੋਈ ਜਿਵੇਂ ਉਹ ਕਹਿੰਦੇ ਨਾ ਸ਼ੇਅਰ ਮਾਰਕੀਟ बाजार के जोखिम के अंतर्गत है, कृपया अपनी सोच समझ के साथ इन्वेस्टमेंट कीजिए।
ਠੀਕ ਹੈ ਸਰ। ਬਿਲਕੁਲ ਸਰ, ਸੋਚ ਸਮਝ ਕੇ ਇਨਵੈਸਟਮੈਂਟ ਹਰ ਮਾਰਕੀਟ ਤੋਂ ਸਭ। ਹਾਂਜੀ, ਸਬਜੈਕਟ ਮਾਰਕੀਟ ਹੈ, ਬਿਲਕੁਲ sir.
ਉਹ ਗੱਲ ਉਹ ਕਰ ਕੋਈ Good point.
Pleasure meeting you sir. Thank you sir.
Sir, ਮੇਰੀ ਨਾ ਜ਼ਮੀਨ ਹਰਲਾਲਪੁਰ ਹੈ 3 ਕਿੱਲੇ। ਪਹਿਲਾਂ ਮੇਰੇ ਸਹੁਰੇ ਤੋਂ ਬਾਜਵਾ ਨੇ ਆਪਣੇ ਨਾਮ ਕਰਵਾ ਕੇ ਵੇਚਤੀ। ਜਦੋਂ ਮੈਂ ਇਹ ਕੇਸ ਜਿੱਤ ਗਈ ਜੀ, ਹੁਣ ਮਨਪ੍ਰੀਤ ਸਿੰਘ ਬੱਲੋ ਮਾਜਰੇ ਦੇ ਨੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ, ਰਜਿਸਟਰੀ ਕਰਵਾ ਲਈ ਜੀ, ਚੈੱਕ ਸਾਰੇ ਬਾਉਂਸ ਹੋ ਗਏ। ਨਾ ਤਾਂ ਮੈਨੂੰ ਪੈਸੇ ਦੇ ਰਹੇ ਹੈ ਜੀ, ਨਾ ਮੈਨੂੰ ਜ਼ਮੀਨ 'ਚ ਵੜਨ ਦਿੰਦੇ। ਹਾਂਜੀ, ਮੇਰਾ ਪਰਿਵਾਰ ਸਧਾਰਨ ਹੈ ਜੀ ਸਾਰਾ।
ਨਹੀਂ, ਕੋਈ ਗੱਲ ਨਹੀਂ। ਇਹ ਡੀਸੀ ਡੀਸੀ ਨੂੰ ਕੋਮਲ, ਕੋਮਲ, ਦੇਖੋ, ਇਹ ਆਹ ਸਾਰਾ ਕੇਸ ਦੇਖ ਕੇ ਇਹਨਾਂ ਨੂੰ ਬੁਲਾ ਕੇ ਕੱਲ ਨੂੰ ਬੁਲਾ ਲਓ ਦਫ਼ਤਰ ਚ ਡੀਸੀ ਨੂੰ,
ਹਾਂਜੀ ਸਰ। ਸਰ, ਮੈਂ ਹੁਣ ਮਿਲ ਕੇ ਜਾਵਾਂਗੀ।
ਹੈ ਨਾ, ਤੇ ਬੁਲਾ ਕੇ ਕੱਲ ਜੋ ਵੀ ਹੈਗਾ ਇਨਸਾਫ ਕਰੋ।
ਸਰ, ਬਹੁਤ ਧੱਕਾ ਹੋ ਰਿਹਾ।
ਕੋਈ ਨਹੀਂ ਮੈਮ, ਤੁਸੀਂ ਵੇਟ ਕਰ ਲਓ, ਮੈਂ ਚੱਲ ਚਲੀ।
ਦਸਕਾਰ।
ਸੀਐਮ ਸਾਹਿਬ, ਇੱਕ ਹੈ, ਮੇਰੀਆਂ ਇੱਟਾਂ ਚੋਰੀ ਹੋਈਆਂ, 1.5 ਪੌਣੇ 2 ਸਾਲ ਹੋ ਗਏ। ਏਡੀਜੀਪੀ ਸਾਹਿਬ ਨੇ ਦਰਖਾਸਤ ਮਾਰਕ ਕੀਤੀ, ਸਪੈਸ਼ਲ ਗੱਲ ਸੁਣੀ 5 ਮਿੰਟ ਮੇਰੀ ਜੀ। ਤੇ ਐਸਐਸਪੀ ਫਾਜ਼ਿਲਕਾ ਦਫ਼ਤਰ ਦੇ ਵਿੱਚ ਸਟਾਫ ਹੈ ਜਿਹੜਾ, ਇੱਕ ਏਐਸਆਈ ਨੇ ਰਿਜੈਕਟ ਕਰਤੀ। 14/8 ਨੂੰ ਮੈਨੂੰ ਸੁਨੇਹਾ ਆਇਆ ਵੀ ਤੁਹਾਡੀ ਦਰਖਾਸਤ ਬਲਜਿੰਦਰ ਸਿੰਘ ਏਐਸਆਈ ਨੂੰ ਮਾਰਕ ਹੋ ਗਈ ਤੇ 26/8 ਨੂੰ ਖਾਰਜ, ਨਾ ਸੱਦਿਆ ਨਾ ਮੈਨੂੰ ਕੁਛ ਜੀ। ਤੇ ਮੈਂ ਸੀਨੀਅਰ ਸਿਟੀਜ਼ਨ, ਮੈਂ ਧੱਕੇ ਖਾਂਦਾ ਫਿਰਦਾ, 1.5 ਪੌਣੇ 2 ਸਾਲ ਹੋ ਗਏ।
ਕੋਈ ਨਹੀਂ, ਇਹ ਕਿਹੜੇ ਜ਼ਿਲ੍ਹੇ ਦਾ?
ਉਹ ਸਗੋਂ ਮੈਨੂੰ, ਹਾਂਜੀ, ਇਹ ਫਾਜ਼ਿਲਕਾ ਜ਼ਿਲ੍ਹੇ ਦੀ ਜੀ।
ਫਾਜ਼ਿਲਕਾ ਦਾ।
ਹਾਂਜੀ, ਤੇ ਜਦੋਂ
ਤੁਸੀਂ ਮੈਂ ਕਰ ਲੈਂਦਾ, ਫਾਜ਼ਿਲਕਾ ਦੇ ਡੀਸੀ ਨਾਲ ਗੱਲ ਕਰਦੇ ਕਰ ਲਾਂਗੇ।
ਜਿਹੜੇ ਬੰਦੇ ਨੇ ਇੱਟਾਂ ਚੋਰੀ ਕੀਤੀਆਂ, ਉਹ ਸਰ ਵੱਡਾ ਬੰਦਾ ਹੈ ਜੀ।
ਇਹ ਓਰੀਜਨਲ ਇਹ ਓਰੀਜਨਲ ਤਾਂ ਨਹੀਂ ਹੈਗੇ ਨਾ? ਇਹਦੀ ਕਾਪੀ ਹੈਗੀ?
ਇਹ ਨਹੀਂ ਜੀ, ਇਹਦੀ ਕਾਪੀ ਨਹੀਂ ਰੱਖੀ ਜੀ ਉਹ, ਪਰ ਕਾਪੀ ਮੈਂ ਫਿਰ ਲੈ ਲਾਂਗਾ ਜੀ।
ਫਿਰ ਤੁਸੀਂ ਕਾਪੀ ਦਿਓ, ਕਾਪੀ ਦੇ ਦਿਓ। ਨਹੀਂ, ਇੱਥੋਂ ਕਰ ਲਓ।
ਹੁਣ ਕਾਪੀ ਉਹ ਹੋਣੀ ਸਰ, ਫਿਰ ਤੁਹਾਡੇ ਨਾਲ ਮੇਲ ਨਹੀਂ ਹੋਣਾ।
ਨਹੀਂ, ਇੱਥੋਂ ਨਹੀਂ,
ਨਹੀਂ ਨਹੀਂ, ਤੁਸੀਂ ਇੱਥੇ ਵੇਟ ਕਰ ਲਓ, ਮੈਂ ਲੈ ਕੇ ਜਾਵਾਂਗੀ।
ਕਾਪੀ ਇੱਥੋਂ ਕਰਾ ਲਓ। ਤੁਸੀਂ ਕਾਪੀ ਦੇ ਦਿਓ, ਅਸੀਂ ਆਪੀ ਕਰ ਬਸ ਹੋ ਗਿਆ।
ਉਹ ਸਗੋਂ ਮੈਨੂੰ ਜਿਹੜਾ ਵੱਡਾ ਬੰਦਾ ਹੈ ਨਾ ਜੀ, ਉਹ ਆਈਏਐਸ ਤੇ ਆਈਪੀਐਸ ਅਫਸਰਾਂ ਦਾ।
ਤੁਹਾਨੂੰ ਕਿਹਾ ਤਾਂ ਕਿਹੜਾ ਕੋਈ ਵੱਡਾ ਨਹੀਂ ਹੈਗਾ, ਤੁਹਾਡੇ ਤੋਂ ਵੱਡਾ ਕੋਈ ਨਹੀਂ।
ਹਾਂਜੀ, ਉਹ ਮੈਨੂੰ ਕਹਿੰਦਾ
ਤੁਹਾਡੇ ਤੋਂ ਵੱਡਾ ਕੋਈ।
ਸਰ, ਸਤਿ ਸ਼੍ਰੀ ਅਕਾਲ ਜੀ, ਜਸਮਿੰਦਰ ਦਾ ਤਾਇਆ ਜੀ ਮੈਂ।
ਕੀ ਹਾਲ ਹੈ? ਹਾਂ, ਮੈਂ ਜਾਣਦਾ।
ਸਰ, ਮੇਰੀ ਬੇਟੀ ਤੁਹਾਡੀ ਧੀ ਦੀ ਬਦਲੀ ਤੁਹਾਡੇ ਫਾਈਲ ਟੇਬਲ ਤੇ ਪਈ ਹੈ ਸਰ।
ਕਰ ਦੇ।
ਅਸਿਸਟੈਂਟ ਪ੍ਰੋਫੈਸਰ ਜੀਤ ਮੋਲ ਕੌਰ। ਇਹ ਖਾਲੀ ਸਰ, ਉਹ 6 ਵਜੇ ਜਾਂਦੀ ਹੈ, 7 ਵਜੇ ਘਰ ਮੁੜਦੀ ਹੈ ਜੀ।
ਕਰ ਦੇਣ, ਕਰ ਦੇਣ।
ਤੁਹਾਡੇ ਆਰਡਰ ਹੋ ਚੁੱਕੇ ਸਰ, ਡਾਊਨ ਮਾਰਕ ਚ ਅਮਿਤ ਕੁਮਾਰ ਮਿੱਤ ਸਰ ਕੋਲ ਪਈ ਹੈ ਜੀ।
ਨਹੀਂ, ਕਰ ਦੇਣ। ਐਂ ਤਾਂ ਨਹੀਂ ਹੋਣੇ ਫਾਈਲ ਕਿਵੇਂ ਕੰਮ ਕੁਮ ਤਾਂ ਨਹੀਂ ਰੁਕਿਆ ਕੋਈ? ਨਹੀਂ ਨਹੀਂ, ਬਹੁਤ ਵਧੀਆ ਜੀ, ਇੱਕ ਨੰਬਰ ਕੰਮ। ਨਹੀਂ, ਵੀ ਤਹਿਸੀਲਦਾਰਾਂ ਨੇ ਹੜਤਾਲ ਕਰਤੀ ਫਲਾਂ।
ਨਹੀਂ, ਚੱਲ
ਅਸੀਂ ਉਹਨਾਂ ਨੂੰ ਆਥੋਰਾਈਜ਼ ਕਰਤਾ ਕਾਨੂੰਗੋ ਜਾਂ ਛੋਟੇ ਅਫਸਰਾਂ ਨੂੰ ਵੀ ਅਲਾਉ ਕਰ, ਤੁਸੀਂ ਰਿਸ਼ਤੇ ਕਰ ਦਿਓ।
ਬਹੁਤ ਵਧੀਆ ਚੱਲ ਰਿਹਾ ਜੀ।
ਬਹੁਤ ਵਧੀਆ ਕੰਮ ਯਾਰ, ਐਂ ਥੋੜੀ ਕਰ ਸਕਦੇ ਹਾਂ ਵੀ ਰਜਿਸਟਰੀ ਨਹੀਂ ਕਰਾਂਗੇ ਅਸੀਂ। ਸ਼ੁਕਰ। ਅੱਛਾ, ਹੜਤਾਲ ਕਾਹਦੇ ਵਾਸਤੇ ਕੀਤੀ? ਸਾਡੇ ਤਿੰਨ ਬੰਦੇ ਕਰਪਸ਼ਨ 'ਚ ਫੜੇ ਗਏ। ਇੱਕ ਗੱਲ, ਮੈਂ ਲਾਇਸੈਂਸ ਦੇਈਏ ਅਸੀਂ ਤੁਹਾਨੂੰ ਵੀ ਤੁਸੀਂ ਕਰਪਸ਼ਨ ਕਰ ਸਕਦੇ? ਇਹ ਤਾਂ ਚੰਗੇ ਨੇ।
ਬਹੁਤ ਵਧੀਆ ਕਰਿਆ ਸਰ।
ਹੋਰ ਰੱਖ ਲਾਂਗੇ ਆਪਾਂ, ਕੋਈ ਗੱਲ ਨਹੀਂ। ਜਾਣ ਦਾ ਸਮੋਕ ਛੁੱਟੀ।
ਸਰ, ਸਾਡੇ ਇਹਦਾ ਕੰਮ ਤੇ ਠੀਕ ਹੈ ਬਿਲਕੁਲ।
ਉਹ ਦੱਸਤਾ ਮੈਨੂੰ, ਬਾਹਰ ਆ ਗਿਆ, ਆ ਗਿਆ ਮੇਰੇ ਕੋਲ।
ਜਾਂ ਸਿੰਦਰ ਦਾ ਕਰਦੇ ਹੋ ਜੀ?
ਹਾਂ, ਕਰ ਕਰ ਕਰ।
ਕਿਸਾਨ ਤੋਂ ਮਹੀਨਾ ਸਰ, ਸਾਡੇ ਮੰਗ ਪੱਤਰ ਲੰਬੜਦਾਰਾਂ ਵੱਲੋਂ ਸਰ, ਫਰਕ ਪਿੱਛੇ ਜਨਰੇਟ ਹੋ ਰਹੀ ਹੈ।
ਆ ਰੱਖ ਨੰਬਰਦਾਰਾਂ ਵੱਲੋਂ।
ਤੁਹਾਡੇ ਪਿੰਡ ਤੋਂ, ਇਲਾਕੇ ਤੋਂ ਜੀ। ਤੁਹਾਡੇ ਪਹਿਲੀ ਟੀਮ ਦਾ ਮੈਂਬਰ ਆ ਜੀ ਮੈਂ।
ਅੱਛਾ ਜੀ।
ਮੈਂ ਆਪਣੇ ਰਤਨਗੜ੍ਹ ਸੰਧਰਾ ਪ੍ਰੋਗਰਾਮ ਕਰਾਇਆ ਸੀਗਾ।
ਜੀ।
ਸਤਿ ਸ਼੍ਰੀ ਅਕਾਲ ਜੀ, ਰਾਮਪੁਰ ਐਮਸੀ, ਆਮ ਆਦਮੀ ਪਾਰਟੀ।
ਸਤਿ ਸ਼੍ਰੀ ਅਕਾਲ। ਰਜਿਸਟਰੀ ਹੋ ਰਹੀ ਹੈ?
ਹਾਂਜੀ ਹਾਂਜੀ।
ਕੀ ਡੈਜ਼ਿਗਨੇਸ਼ਨ ਹੈ? ਡੈਜ਼ਿਗਨੇਸ਼ਨ ਕੀ ਹੈ? ਨਾਇਬ ਤਹਿਸੀਲਦਾਰ। ਠੀਕ ਹੈ। ਹਾਂਜੀ, ਤੁਹਾਡੀ ਰਜਿਸਟਰੀ ਸੀ?
ਹਾਂਜੀ ਹਾਂਜੀ, ਅਟਾਰਨੀ ਕਰਾਇਆ।
ਅਟਾਰਨੀ ਜੋ ਵੀ?
ਹਾਂਜੀ।
ਕੰਮ ਤਾਂ ਨਹੀਂ ਰੁਕਿਆ?
ਨਹੀਂ ਜੀ, ਨਹੀਂ, ਚੱਲ ਰਿਹਾ ਸਰ।
ਫੋਟੋ ਵਗੈਰਾ ਹੋ ਗਈ ਸਰ?
ਕਰਾਓ ਫਿਰ ਇੱਕ ਵਾਰ।
ਕਰੋ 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 ਕਰੋ। ਮੈਂ ਨਹੀਂ ਨਹੀਂ, ਕੋਈ ਤੁਸੀਂ ਕਰੋ, ਉੱਥੋਂ ਹੋ ਗਈ।
ਫਿਰ ਇਹ ਤਾਂ ਕੈਮਰੇ ਜਿਹੜੇ ਤੁਸੀਂ ਲਗਵਾਏ ਆ।
ਹਾਂ, ਨਹੀਂ, ਇਹਨਾਂ ਦੀ ਫੋਟੋ ਹੋਊਗੀ। ਹੋ ਗਿਆ? ਕੋਈ ਕਿਸੇ ਕਿਸਮ ਦੀ ਕੋਈ ਕਿਸੇ ਨੇ ਪੈਸੇ ਪੂਸੇ ਤਾਂ ਨਹੀਂ ਮੰਗੇ?
ਨਹੀਂ ਨਹੀਂ ਸਰ।
ਜਾਂ ਕਿਹਾ ਬੁੱਧਵਾਰ ਨੂੰ ਆ ਜਾਈਂ, ਵੀਰਵਾਰ ਨੂੰ ਆ ਜਾਈਂ?
ਨਹੀਂ ਨਹੀਂ ਸਰ, ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬੜਾ ਧੰਨਵਾਦ।
ਇਹਨਾਂ ਦੇ ਤਹਿਸੀਲਦਾਰਾਂ ਨੇ ਹੜਤਾਲ ਕਰਤੀ, ਇਹਦਾ ਮਤਲਬ ਇਹ ਥੋੜੀ ਹੈ ਵੀ ਲੋਕਾਂ ਨੂੰ ਅਸੀਂ ਖੱਜਲ ਖੁਆਰ ਨਹੀਂ ਨਹੀਂ ਜੀ, ਇਹਨਾਂ ਨੂੰ ਕਹਤਾ ਤੁਸੀਂ ਕਰੋ, ਤੁਸੀਂ ਕਰੋ।
ਸਰ ਹੋ ਰਹੇ ਹੈ ਜੀ ਖੱਜਲ ਖੁਆਰ, ਕੋਈ
ਵਧੀਆ ਸਰ, ਇਹ ਬੜਾ ਵਧੀਆ ਉਪਰਾਲਾ ਹੈ।
ਨਹੀਂ, ਅਸੀਂ ਤਾਂ ਕਲਰਕਾਂ ਨੂੰ ਵੀ ਕਹਤਾ, ਅਸੀਂ ਤਾਂ ਹੈਡਮਾਸਟਰ ਨੂੰ ਵੀ ਕਹਤਾ ਕਿ ਤੁਸੀਂ ਆ ਕੇ ਰਜਿਸਟਰੀਆਂ ਕਰ ਦਿਓ ਲੋਕਾਂ ਨੂੰ ਥੋੜੀ। ਅੱਛਾ, ਇਹ ਹੋ ਗਈ ਹੈ ਨਾ, ਤੁਹਾਡੀ ਫੋਟੋ ਹੋ ਗਈ।
ਹਾਂਜੀ।
ਬਹੁਤ ਮੁਬਾਰਕ।
ਇਹ ਇਹਨਾਂ ਨੂੰ ਹੈ ਜੀ, ਇਹ ਲੰਬੜਦਾਰ ਜੀ ਹੈ ਜੀ, ਇਹ ਗਵਾਹ ਹੈ ਜੀ, ਇਹਨਾਂ ਨੇ ਕਰਾਈ ਹੈ।
ਸਾਰਾ ਕੁਝ ਸਹੀ ਹੋ ਗਿਆ?
ਹਾਂਜੀ। ਹਲੋ।
ਮੁਬਾਰਕ।
ਮਾਨ ਸਾਹਿਬ ਦੇ ਭਗਵਾਨ। ਇਹ ਨਾ ਜੀ ਬੇਟੇ ਨੇ ਨਾ ਜੀ ਉਹਦੇ ਬਾਈ ਦੇ ਉੱਤੇ ਵੀ ਐਪਲੀਕੇਸ਼ਨ ਸੀ ਉਹਦੀ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਘਬਰਾਓ ਨਾ, ਆਰਾਮ ਨਾਲ ਦੱਸੋ।
ਆਰਾਮ
ਦੁਬਾਰਾ ਵੀ ਕਰਾਈ ਵੀ ਆ, ਇਹ ਨਵੀਂ ਕਰਾਈ ਵੀ ਜੀ, ਇਹ ਬਾਈ ਦੀ ਹੈ ਜੀ। ਉਹਦੀ ਪ੍ਰਿੰਟ ਮਸ਼ੀਨ ਦੀ ਉਹ ਲੈਣੀ ਸੀ ਪਰਮਿਸ਼ਨ। ਮੈਂ ਹੋਰ ਪਹਿਲਾਂ ਮੇਰਾ ਬਾਪੂ ਜੀ ਝਾੜੂ ਮਾਰਦਾ ਸੀ ਤਾਂ ਬੇਟੇ ਵਾਸਤੇ ਲੈ
ਕਰ ਦੀ ਸਰ ਜੀ, ਤੁਹਾਨੂੰ ਬੁਲਾ ਲੈਂਦੇ। ਫੋਨ ਨੰਬਰ ਲਿਖਿਆ?
ਫਰਦ ਕੇਂਦਰ ਤੇ ਜਿਹੜੀ ਡਿਜੀਟਲ ਫਰਦ ਹੈ, ਉਹ ਵੀ ਟਰਾਇਲ ਚੱਲ ਰਹੀ ਹੈ। ਅਸੀਂ ਆਪਾਂ ਪਾਰਟੀ ਦੇ ਵਰਕਰ ਹਾਂ ਤੁਹਾਡੇ। ਹੋਰ ਸੁਣਾਓ, ਤੁਹਾਡੀ ਚੜ੍ਹਦੀ ਕਲਾ ਠੀਕ ਹੈ ਜੀ? ਤੁਹਾਡੀ ਚੜ੍ਹਦੀ ਕਲਾ ਬਣੀ ਰਹੇ ਜੀ।
ਅੱਜ ਤਹਿਸੀਲਦਾਰ ਕਹਿੰਦੇ ਹੜਤਾਲ ਕਰਦੇ ਹਾਂ। ਕਿਵੇਂ ਕਰਦੇ ਹੜਤਾਲ?
ਕਰਨਾ ਹੀ ਚਾਹੀਦਾ ਜੀ।
ਮੈਂ ਕੱਢ ਕੇ ਮਾਰੂ ਸਾਰਿਆਂ ਨੂੰ।
ਠੀਕ ਹੈ ਜੀ, ਚਾਹੀਦਾ ਜੀ ਇਸ ਤਰ੍ਹਾਂ।
ਹਾਂ, ਅਸੀਂ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਆਂ ਨੂੰ, ਫਿਰ ਮਤਲਬ ਕਲਰਕਾਂ ਨੂੰ ਦੇ ਦਿੰਦੇ ਹਾਂ ਅਥਾਰਟੀ।
ਚਾਹੀਦੀ ਹੈ ਜੀ, ਚਾਹੀਦੀ ਹੈ ਜੀ।
ਲੋਕਾਂ ਨੂੰ ਥੋੜੀ ਖੱਜਲ ਖੁਆਰ ਹੋਣਾ।
ਨਹੀਂ, ਹੁਣ ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ।
ਵੀ ਮਤਲਬ ਸਾਡੇ ਤਿੰਨ ਤਿੰਨ ਬੰਦੇ ਸਾਡੇ ਕਰਪਸ਼ਨ 'ਚ ਫੜੇ, ਮਤਲਬ ਉਹਨਾਂ ਨੂੰ ਛੱਡੇ ਕਿਉਂਕਿ
ਨਹੀਂ ਜੀ ਨਹੀਂ, ਇਹ ਨੱਥ ਪਾਉਣੀ ਚਾਹੀਦੀ ਹੈ ਜੀ, ਇਹ ਨੱਥ ਪਾਉਣੀ ਚਾਹੀਦੀ ਹੈ।
ਉਹਨਾਂ ਨੇ ਕਰ ਰਹੇ ਡਿਸੀਜਨ ਲੈ
ਹਾਂਜੀ, ਅਸੀਂ ਲੱਗੇ ਹੋਏ ਹਾਂ ਜੀ, ਜਿਸ ਤਰ੍ਹਾਂ ਤੁਸੀਂ ਸਾਨੂੰ ਦੇ ਰਹੇ ਜੀ ਹੱਲਾਸ਼ੇਰੀ। ਆਹ ਸਾਡੇ ਬਾਈ ਜੀ ਚੇਅਰਮੈਨ ਬਣਾਏ ਤੁਸੀਂ, ਬਿੱਟੂ ਸਾਹਿਬ ਹੁਣੀ ਬਣਾਏ ਜੀ ਤੁਸੀਂ ਚੇਅਰਮੈਨ, ਆਮ ਘਰ ਦਾ ਬੰਦਾ ਚੇਅਰਮੈਨ ਬਣਾਇਆ ਜੀ ਤੁਸੀਂ, ਪੰਜਾਬ ਦਾ ਚੇਅਰਮੈਨ ਬਣਾਇਆ ਜੀ।
ਫਰਦ ਕੇਂਦਰ
ਚੱਲ ਰਹੇ ਸਰ, ਉੱਥੇ ਹੀ ਚੱਲ ਰਹੇ ਜੀ।
ਮੀਡੀਆ ਨੂੰ ਪਹਿਲਾਂ ਬਾਈਟ।
ਸਰ, ਜਿਵੇਂ ਮਰਜ਼ੀ ਉੱਥੇ।
ਰੈਵਨਿਊ ਅਧਿਕਾਰੀ।
ਸਰ, ਮੋਬਾਈਲ ਥੱਲੇ ਕਰੋ।
ਤਹਿਸੀਲਦਾਰ
ਯਾਰ, ਥੱਲੇ ਕਰੋ ਯਾਰ, ਕਿਹਦਾ ਯਾਰ?
ਇਹ ਨੀਚੇ ਕਰੋ।
ਜੋ ਕਹਿੰਦੇ ਜੀ ਅਸੀਂ ਸਮੂਹਿਕ ਛੁੱਟੀ ਲੈ ਰਹੇ ਹਾਂ ਜੀ, ਅਸੀਂ ਸ਼ੁੱਕਰਵਾਰ ਤੱਕ ਕੋਈ ਰਜਿਸਟਰੀ ਨਹੀਂ ਕਰਾਂਗੇ।
ਮੇਰਾ ਫਰੈਂਡ ਘੁੰਮ ਰਿਹਾ ਕਿਤੇ।
ਅਸੀਂ 2-3 ਦਿਨਾਂ ਤੋਂ
ਨਹੀਂ ਬਣ ਰਿਹਾ, ਮੇਰੇ ਤੋਂ ਲੈ ਲਈ।
ਅਨੁਰਾਗ ਵਰਮਾ ਜੀ, ਸਾਡੇ ਆਫੀਸਰ ਸਾਹਿਬਾਨ, ਉਹਨਾਂ ਨਾਲ ਗੱਲਬਾਤ ਸੀ ਕਿ ਕਾਰਨ ਕੀ ਹੈ। ਉਹ ਕਹਿੰਦੇ ਜੀ ਸਾਡੇ ਦੋ ਤਿੰਨ ਕੁਲੀਗ, ਸਾਡੇ ਦੋ ਤਿੰਨ ਸਾਥੀ ਵਿਜੀਲੈਂਸ ਨੇ ਕਰਪਸ਼ਨ ਚ ਫੜ ਲਏ।
ਸੱਜੇ ਮੇਰੇ ਉਹ ਆ, ਪਿੱਛੇ ਦੇ ਕਿੰਨੇ।
ਉਹਨਾਂ ਨੂੰ ਕਲੀਅਰ ਕਰੋ, ਤੇ ਫਿਰ ਅਸੀਂ ਕੰਮ ਕਰਾਂਗੇ।
ਠੀਕ ਹੈ।
ਮਤਲਬ ਸਿੱਧਾ ਜਿਹਾ ਕਹਿ ਰਹੇ ਨੇ ਕਿ ਸਾਨੂੰ ਕਰਪਸ਼ਨ ਦਾ ਲਾਇਸੈਂਸ ਦੇ ਦਿਓ।
ਬਾਈ, ਉਸ ਥੋੜਾ ਨੀਚੇ ਕਰਿਓ।
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਰਪਸ਼ਨ ਜ਼ੀਰੋ ਟੋਲਰੈਂਸ ਹੈ। ਜੇ ਉਹ ਸਮੂਹਿਕ ਛੁੱਟੀ ਲੈ ਕੇ ਇਹ ਕਹਿੰਦੇ ਨੇ ਕਿ ਅਸੀਂ ਲੋਕਾਂ ਦਾ ਕੰਮ ਰੋਕ ਦਾਂਗੇ, ਤਾਂ ਅਸੀਂ ਅੱਜ ਸਾਰੇ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਨਾਇਬ ਤਹਿਸੀਲਦਾਰਾਂ ਨੂੰ, ਕਾਨੂੰਗੋਜ਼ ਨੂੰ, ਈਵਨ ਜੇ ਉਦੋਂ ਵੀ ਛੋਟਾ ਕੋਈ ਅਫਸਰ ਹੈ, ਉਹਨੂੰ ਵੀ ਅਸੀਂ ਰਜਿਸਟਰੀ ਕਰਨ ਦਾ ਅਧਿਕਾਰ ਦਿੱਤਾ।
ਯਾਰ, ਨੀਚੇ।
ਲੋੜ ਪਈ ਤਾਂ ਅਸੀਂ ਪ੍ਰਿੰਸੀਪਲਾਂ ਨੂੰ, ਹੈਡਮਾਸਟਰਾਂ ਨੂੰ ਵੀ ਦੇ ਦਾਂਗੇ। ਪਰ ਇਹ ਨਾ ਸਮਝਣ ਉਹ ਕਿ ਉਹ ਬਲੈਕਮੇਲ ਕਰ ਲੈਣਗੇ ਗਵਰਨਮੈਂਟ ਨੂੰ, ਜਾਂ ਉਹ ਗੱਲ-ਗੱਲ ਤੇ ਰੋਜ਼ ਕਹਿ ਦਿੰਦੇ ਨੇ ਸਾਡਾ ਆਹ ਬੰਦਾ। ਕੋਈ ਜਾਇਜ਼ ਮੰਗ ਹੋਵੇ ਮੈਂ ਮੰਨ ਲਾਂ। ਸਾਡੇ ਬੰਦੇ ਜੀ ਪੈਸੇ ਲੈਂਦੇ ਫੜੇ ਗਏ ਰੰਗੇ ਹੱਥੀਂ, ਬਸ ਜੀ ਇਹਨਾਂ ਤੇ ਕਾਰਵਾਈ ਨਾ ਕਰੋ ਜੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਾ ਜ਼ਿੰਦਗੀ 'ਚ ਕਦੇ ਮੈਂ ਪੈਸਾ ਖਾਧਾ, ਨਾ ਮੇਰੇ ਤੇ ਕੋਈ ਇਲਜ਼ਾਮ ਹੈ ਤੇ ਨਾ ਹੀ ਮੈਂ ਖਾਣ ਦੇਣਾ ਕਿਸੇ ਨੂੰ। ਤੇ ਜੇ ਉਹ ਨਹੀਂ ਆਉਂਦੇ ਸਮੂਹਿਕ ਛੁੱਟੀ ਤੋਂ, ਤਾਂ ਉਹਨਾਂ ਨੂੰ ਸਮੂਹਿਕ ਛੁੱਟੀ ਮੁਬਾਰਕ। ਸਾਡੇ ਕੋਲੇ ਹੋਰ ਬਹੁਤ ਸਾਰੇ ਨਵੇਂ ਹੈਗੇ ਨੇ, ਅਸੀਂ ਉਹ ਰੱਖ ਲਾਂਗੇ, ਕੋਈ ਐਸੀ ਗੱਲ ਨਹੀਂ। ਜਿੰਨਾ ਦੁਖੀ ਇਹਨਾਂ ਨੇ ਕੀਤੇ ਹੋਏ ਨੇ ਲੋਕ, ਇਹ ਲੋਕਾਂ ਦੇ ਦਿਲ ਦੀ ਜਾਣਨ ਵਾਲੀ ਹੈ, ਜਿੰਨਾ ਦੁਖੀ ਕੀਤੇ ਇਹਨਾਂ ਨੇ। ਅੱਜ ਹੈ ਨਹੀਂ ਜੀ, ਅੱਜ ਬੁੱਧਵਾਰ ਨੂੰ ਆਇਓ, ਅੱਜ ਵੀਰਵਾਰ ਨੂੰ ਆਇਓ, ਇੰਨੇ ਪੈਸੇ ਲੱਗਣਗੇ, ਪੈਸੇ ਇੱਥੇ ਦੇ ਜਾ, ਰਜਿਸਟਰੀ ਉੱਥੇ ਕਰਾ ਲਾ, ਪੈਸੇ ਉੱਧਰ ਦੇ ਜਾ। ਸਾਰਾ ਪਤਾ ਜੀ, ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਇਸ ਕਰਕੇ ਕੋਈ ਉਹਨਾਂ ਤੇ ਨਰਮਾਈ ਨਹੀਂ ਵਰਤੀ ਜਾਊਗੀ।
ਹੁਣ ਉਹ ਜੇ ਉਹ ਬਿਲਕੁਲ ਆਪਣੀ ਜਗ੍ਹਾ ਤੇ ਸਹੀ ਨੇ ਤਾਂ ਸਮੂਹਿਕ ਛੁੱਟੀ ਵਾਪਸ ਨਾ ਲੈਣ, ਕਿਉਂਕਿ ਮੇਰੇ ਕੋਲੇ ਹਜ਼ਾਰਾਂ ਮੁੰਡੇ ਕੁੜੀਆਂ ਦੀਆਂ ਐਪਲੀਕੇਸ਼ਨਾਂ ਪਈਆਂ ਨੇ ਜਿਹੜੇ ਨਾਇਬ ਤਹਿਸੀਲਦਾਰ ਤੇ ਤਹਿਸੀਲਦਾਰ ਲੱਗਣ ਨੂੰ ਤਿਆਰ ਨੇ ਤੇ ਉਹਨਾਂ ਨੇ ਡਿਗਰੀਆਂ ਕੀਤੀਆਂ ਹੋਈਆਂ ਨੇ। ਅਗਲੀ ਕੈਬਨਿਟ ਦੇ ਵਿੱਚ ਨਵੇਂ ਤਹਿਸੀਲਦਾਰਾਂ ਦੀਆਂ ਤੇ ਨਵੇਂ ਪਟਵਾਰੀਆਂ ਦੀਆਂ ਭਰਤੀਆਂ ਵਾਸਤੇ ਜਿਹੜੀ ਆ ਉਹ ਏਜੰਡਾ ਲੈ ਕੇ ਆਓ, ਨਵੇਂ ਬੰਦੇ ਭਰਤੀ ਕਰਾਂਗੇ। ਅਸੀਂ ਦੁਖੀ ਆ ਗਏ ਇਹਨਾਂ ਤੋਂ ਯਾਰ, ਹੱਦ ਕਰ ਰੱਖੀ ਇਹਨਾਂ ਨੇ।
ਕੋਈ ਕਾਨੂੰਨੀ ਕਾਰਵਾਈ ਕਰਾਂਗਾ ਜੀ ਕੋਈ?
ਇਹ ਤਾਂ ਜੇ ਤੁਸੀਂ ਸਰਕਾਰ ਚ ਹੋ, ਖਾਸ ਤੌਰ ਤੇ ਐਸਸੀ, ਜੇ ਐਸਮਾ ਲਾਤਾ ਤਾਂ ਤੁਸੀਂ ਹੜਤਾਲ ਕਰ ਹੀ ਨਹੀਂ ਸਕਦੇ। ਪਰ ਨਹੀਂ ਜੀ, ਸਮੂਹਿਕ ਛੁੱਟੀ ਫਲਾਨਾ, ਉਹ ਹੋਰ ਤਰੀਕੇ ਲੱਭ ਲੈਂਦੇ। ਉਹਨਾਂ ਨੂੰ ਛੁੱਟੀ ਮੁਬਾਰਕ ਹੈ ਜੀ। ਹੁਣ ਛੁੱਟੀ ਤੋਂ ਬਾਅਦ ਜਦੋਂ ਆਉਣਗੇ, ਉਹ ਤੋਂ ਬਾਅਦ ਉਹਨਾਂ ਨੇ ਕਿੱਥੇ ਜੁਆਇਨ ਕਰਨਾ ਤੇ ਕਦੋਂ ਜੁਆਇਨ ਕਰਨਾ ਜਾਂ ਜੁਆਇਨ ਨਹੀਂ ਕਰਨਾ, ਇਹ ਲੋਕ ਦੱਸਣਗੇ।
ਸੀਐਮ ਸਾਹਿਬ, ਜਿਹੜਾ ਆਰਡਰ ਕੀਤੇ ਆ ਹੁਣ ਤੁਸੀਂ ਵੀ ਸਬ ਰਜਿਸਟਰਾਰ, ਰਜਿਸਟਰਾਰ ਦਾ ਕੰਮ ਸਾਂਭਣਗੇ, ਨਾਇਬ ਤਹਿਸੀਲਦਾਰ, ਤਹਿਸੀਲਦਾਰ
ਚੱਲੀ ਜਾਂਦਾ ਕੰਮ ਜੀ। ਤੁਸੀਂ ਐਂ ਕਰੋ, ਤੁਸੀਂ ਕੈਮਰੇ ਲੈ ਕੇ ਅੰਦਰ ਜਾਓ। ਕਿਸੇ ਦੀ ਕੋਈ ਰਜਿਸਟਰੀ ਨਹੀਂ ਰੁਕ ਰਹੀ, ਕਿਸੇ ਦੀ ਫਰਦ ਨਹੀਂ ਰੁਕ ਰਹੀ। ਮੈਂ ਦੋ ਤਿੰਨ ਤਹਿਸੀਲਾਂ 'ਚ ਹੋਰ ਜਾਊਂਗਾ, ਠੀਕ ਹੈ? ਤੁਸੀਂ ਚਲੋ ਇੱਥੇ ਆ ਗਏ, ਤੁਹਾਨੂੰ ਮੈਂ ਅਪਡੇਟ ਕਰ ਦੇਣਾ। ਮੈਂ ਤਹਿਸੀਲਾਂ ਜਾਊਂਗਾ ਹੁਣ ਜੀ, ਬਿਨਾਂ ਦੱਸੇ ਵੀ ਜਾਊਂਗਾ, ਕੋਈ ਕੰਮ ਨਹੀਂ ਰੁਕੂਗਾ ਤਹਿਸੀਲ। ਬਾਈ ਜੀ, ਜ਼ਿੰਦਗੀ 'ਚ ਕਿਸੇ ਬਿਨਾਂ ਕੋਈ ਕੰਮ ਨਹੀਂ ਰੁਕਦਾ। ਇਹ ਰੱਬ ਬਣ ਕੇ ਬਹਿ ਗਏ, ਇਹ ਰੱਬ ਬਣ ਗਏ। ਗੱਲ ਗੱਲ ਤੇ ਗਵਰਨਮੈਂਟ ਨੂੰ ਬਲੈਕਮੇਲ ਕਰਨ ਲੱਗ ਜਾਂਦੇ। ਜੇ ਚਾਰ ਬੰਦੇ ਇਹਨਾਂ ਦੇ ਪੈਸੇ ਲੈਂਦੇ, ਕਰਪਸ਼ਨ ਕਰਦੇ ਫੜੇ ਗਏ ਤਾਂ ਕਹਿੰਦੇ ਸਾਡੀ ਹੜਤਾਲ ਹੈ। ਚਲੋ ਰਹੋ ਹੜਤਾਲ ਤੇ।
ਮਾਨ ਸਾਹਿਬ, ਕਿਸਾਨਾਂ ਦਾ ਇਸ਼ੂ ਹੈ, ਕਿਸਾਨਾਂ ਦਾ।
ਉਹਨਾਂ ਨੂੰ ਦੇਖੋ, ਕਿਸਾਨਾਂ ਨੇ ਉਹਨੇ ਕੱਲ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, ਪਾਈਪ ਰੋਕੋ, ਆਹ ਰੋਕੋ, ਉਹ ਰੋਕੋ ਕਰਕੇ ਨੁਕਸਾਨ ਹੈ। ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। ਪੰਜਾਬ ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ।
ਕਿਸਾਨ ਕਹਿੰਦੇ ਡਿਟੇਨ ਕੀਤਾ ਜਾ ਰਿਹਾ ਹੈ ਕਿਸਾਨ।
ਕਰਾਂਗੇ ਜੀ, ਕਰਾਂਗੇ।
ਸੀਐਮ ਸਾਹਿਬ, ਜੇ ਸੀਐਮ ਸਾਹਿਬ, ਅਸਲ 'ਚ ਗੱਲ ਕੀ ਹੋਈ ਸੀ ਕੱਲ?
ਪੰਜਾਬ ਚੱਲੂਗਾ। 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ ਜੀ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ।
ਕਹਿੰਦੇ ਬਦਤਮੀਜ਼ੀ ਕੀਤੀ ਕਿਸਾਨਾਂ
ਕੱਲ ਕਹਿੰਦੇ ਵੀ ਉੱਠ ਕੇ ਚਲੇ ਗਏ ਮੀਟਿੰਗ। ਸੀਐਮ ਸਾਹਿਬ, ਹੋਇਆ ਕੀ ਸੀ ਅਸਲ? ਥੋੜਾ ਬਰੀਫ ਕਰ ਦਿਓ, ਅਸਲ 'ਚ ਕੱਲ ਹੋਇਆ ਕੀ ਸੀ?
ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ ਜੀ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ?
ਮੋਬਾਈਲ ਨੀਚੇ ਕਰ ਲੈ ਯਾਰ, ਕਿਉਂਕਿ ਕੱਲ ਜਿਹੜੀਆਂ ਮੰਗਾਂ ਉਹ ਤੇ ਗੱਲਬਾਤ
ਹੁਣ ਸਵਾਲ ਹੀ ਪੁੱਛ ਲਿਆ, ਆਪਦੇ ਸਵਾਲ ਨੂੰ ਆਪ।
ਬੋਲੀ ਬੋਲ ਜੀ ਸਰ, ਇੱਕ ਵਾਰ ਪਲੀਜ਼ ਜੀ ਸਰ ਜੀ।
ਮੈਂ ਕਿਹਾ ਜੀ ਪਰਸੋਂ ਵਾਲੇ ਮੋਰਚੇ ਦਾ ਕੀ ਬਣੂਗਾ ਜੀ? ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਾਹਦੇ ਵਾਸਤੇ ਬਿਠਾਇਆ ਇੱਥੇ ਮੇਰੇ ਨਾਲੇ ਮੰਗਾਂ ਤਾਂ ਮੇਰੇ ਨਾਲ ਸੰਬੰਧਿਤ ਹੀ ਹੈ ਨਹੀਂ, ਸਾਰੀਆਂ ਸੈਂਟਰ ਨਾਲ ਨੇ।
ਜੀ?
ਮੋਰਚਾ ਜਾਰੀ ਰਹੂਗਾ, ਪਰ ਤੁਹਾਡੇ ਨਾਲ ਗੱਲ ਕਰ ਲਾਂਗੇ 2.5 ਘੰਟੇ, 3 ਘੰਟੇ, 4 ਘੰਟੇ, ਹਨਾ? ਇਹ ਕੋਈ ਗੱਲ ਹੈ?
ਸਰਕਾਰ ਨੂੰ ਸਰਕਾਰ ਨੂੰ ਬਦਨਾਮ ਕਰ ਰਹੇ ਬਦਨਾਮ
ਇਹ ਕੋਈ ਬੰਦੇ ਵਾਲੀ ਗੱਲ? ਹਾਂਜੀ, ਕੋਈ ਗੱਲ ਹੈ? ਪਹਿਲਾਂ ਇਹ ਦੱਸੋ।
ਕਹਿੰਦੇ ਤੁਸੀਂ ਬਦਤਮੀਜ਼ੀ ਕੀਤੀ ਜੀ।
ਮੈਂ
ਕਹਿੰਦੇ ਮੀਟਿੰਗ 'ਚ ਉੱਠ ਕੇ ਚਲੇ ਗਏ ਜੀ ਕੱਲ।
ਮੈਂ ਉੱਠ ਕੇ ਆਇਆ ਜੀ।
ਜੀ।
ਹਾਂਜੀ।
ਇਹੀ ਗੱਲ ਕਹਿੰਦੇ।
ਮੈਂ ਇਹ ਕਹਿ ਕੇ ਆਇਆ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਆਹ ਮੀਟਿੰਗ ਜਿਹੜੀ ਹੈ ਮੈਂ ਡਰ ਕੇ ਦਿੱਤੀ ਹੈ, ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚਾ ਤੋਂ ਵੀ ਤੁਹਾਨੂੰ ਮਿਲਦਾ ਰਿਹਾ।
ਜੀ।
ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਤੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ, ਠੀਕ ਹੈ ਨਾ? ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ ਮੋਰਚਾ ਲਾ ਲਓ।
ਸਰ, ਜਿਹੜੀ ਪੰਜ ਫਸਲਾਂ ਦੇ ਉੱਤੇ
ਪਤਾ ਲੱਗਿਆ ਕਿ ਸਾਰੇ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਹੜਤਾਲ ਚੱਲ ਰਹੀ ਸੀ, ਪਰ ਹੁਣ ਜਿੱਦਾਂ ਹੀ ਪਤਾ ਲੱਗਿਆ ਕਿ ਸੀਐਮ ਸਾਹਿਬ ਇੱਥੇ ਆ ਰਹੇ ਨੇ ਔਰ ਸੀਐਮ ਸਾਹਿਬ ਨੇ ਆਰਡਰ ਕਰ ਦਿੱਤੇ ਨੇ ਵੀ ਜਿਹੜੇ ਨਾਇਬ ਤਹਿਸੀਲਦਾਰ ਖਰੜ ਦੇ ਆਰਡਰ ਕੀਤੇ ਹੋਏ ਸੀ ਵੀ ਇੱਥੇ ਖਰੜ ਅੱਜ ਰਜਿਸਟਰੀਆਂ ਉਹ ਕਰ ਰਹੇ ਨੇ। ਮੈਂ ਆਪਣੀ ਅਟਾਰਨੀ ਵੀ ਆਪਣੀ ਵਾਈਫ ਦੇ ਨਾਮ ਕਰਵਾਈ ਤਾਂ ਬੜੀ ਹੀ ਵਧੀਆ ਢੰਗ ਨਾਲ ਅਟਾਰਨੀ ਹੋਈ। ਤੇ ਨੰਬਰ 2, ਮੈਨੂੰ ਹੁਣੇ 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 ਪਤਾ ਲੱਗਿਆ, ਇੱਕ ਮੈਸੇਜ ਬੜਾ ਫਲੈਸ਼ ਹੋ ਰਿਹਾ ਕਿ ਜਿਹੜੀ ਆਰਡਰ ਕਰ ਦਿੱਤੇ ਨੇ SDM ਖਰੜ ਦੇ ਸਬ ਰਜਿਸਟਰਾਰ ਦੇ ਆਰਡਰ ਕਰ ਦਿੱਤੇ ਨੇ ਕਿ ਅੱਜ ਤੋਂ ਬਾਅਦ ਉਹ ਸਬ ਰਜਿਸਟਰਾਰ ਦੇ ਸਾਹਿਬ ਔਰ ਜਦ ਤੱਕ ਹੜਤਾਲ ਖਤਮ ਨਹੀਂ ਹੁੰਦੀ, ਸਰਦਾਰ ਗੁਰਮੰਦਰ ਸਿੰਘ ਦੇ ਆਰਡਰ ਕਰ ਦਿੱਤੇ ਗਏ ਨੇ ਐਜ਼ ਏ ਸਬ ਰਜਿਸਟਰਾਰ ਤੇ ਉਹ ਰਜਿਸਟਰੀਆਂ ਕਰਨਗੇ।
ਘਬਰਾਓ ਨਾ, ਆਰਾਮ ਨਾਲ ਕਰੋ। ਮੇਰੇ ਨੰਬਰ ਤੇ ਭੇਜੋ। ਕੋਈ ਨਾਮ ਭਰ ਲਓ, ਰਾਮ ਸਿੰਘ, ਸ਼ਾਮ ਸਿੰਘ।
ਨਹੀਂ, ਮੈਂ ਸਮਝ ਗਿਆ, ਮੈਂ ਸਮਝ ਗਿਆ। ਤੁਸੀਂ ਮਤਲਬ ਕਿਤੇ ਵੀ ਭੇਜ ਸਕਦੇ ਹੋ ਸਿਲੈਕਟ ਕਰਕੇ ਨਾ।
ਸਕੈਨਰ ਆਉਂਦਾ, ਸਕੈਨ ਹੋਣ ਤੋਂ ਬਾਅਦ ਸਰ, ਜਦੋਂ ਸਕੈਨ ਕੰਪਲੀਟ ਹੋ ਜਾਂਦਾ, ਐਪਲੀਕੈਂਟ ਦੇ WhatsApp ਤੇ ਫਰਦ ਚਲੀ ਜਾਂਦੀ ਹੈ ਔਰ ਉਹ ਪ੍ਰੋਪਰ ਵੈਲਿਡ ਹੈ।
ਓਕੇ।
जिसने लेनी अपना मोबाइल नंबर वगैरह पाएगा, वो OTP आएगा तो उसके मोबाइल ਨੰਬਰ ਤੇ ਫਰਦ ਆ ਜਾਏਗੀ।
ਹੋ ਗਿਆ, ਮੈਂ ਸਮਝ ਗਿਆ, ਮੈਂ ਸਮਝ ਗਿਆ। ਹਾਂ, ਇਹ ਆ ਗਈ, ਸੇਵ ਹੋ ਗਈ।
ਇੱਧਰੋਂ ਸਰ ਪੇਮੈਂਟ ਹੋ ਗਈ ਸੀਗੀ।
ਇੱਥੋਂ ਤੁਸੀਂ ਫਿਰ ਉਹਨੂੰ ਫਾਰਵਰਡ ਕਰ ਦਿਓ।
ਹਾਂਜੀ, ਇੱਥੋਂ WhatsApp ਤੇ ਮੈਸੇਜ ਚਲੇ ਜਾਏਗਾ ਸਰ ਬਸ। ਇੱਕ ਮਿੰਟ ਖੋਲ ਕੇ QR code ਦਿਖਾ ਦਿਓ।
ਆਪ ਜਨਰੇਟ ਹੋ ਜਾਏ ਸਰ। ਠੀਕ ਮੈਂ ਸਰ ਇਹਦਾ ਪ੍ਰਿੰਟ ਦਿਖਾ ਦਿੰਦਾ ਤੁਹਾਨੂੰ, ਇਹਦੇ ਵਿੱਚ ਲਿਖਿਆ ਆ ਗਿਆ ਸਰ, ਤਾਂ QR code scan ਕਰਕੇ।
ਬਹੁਤ ਵਧੀਆ।
ਬਾਈ ਕਰ ਬਾਈ ਫੋਟੋ ਵਾਲਾ, ਬਾਈ ਫੋਟੋ ਉਹਨੇ ਬਲੇ ਪਤਾ।
ਥੋੜੀਆਂ ਰੇਡੀਆਂ ਬਹੁਤ ਕਰਾਈਆਂ ਜੀ।
ਦੀਪਕ ਜੀ।
ਖਿੱਚ ਖਿੱਚੋ।
Thank you.
ਕੱਲ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ। ਇਹ ਦੇਖੋ ਜੀ, ਇਹਨਾਂ ਨੇ ਆਫੀਸ਼ੀਅਲ ਪੇਜ ਤੇ ਪਾਇਆ ਵੀ ਮੁੱਖ ਮੰਤਰੀ ਨੇ ਜਸਵਿੰਦਰ ਨੂੰ ਕਿਹੜੇ ਜ਼ਿਲ੍ਹੇ ਦਾ ਐਸਐਸਪੀ ਲਾਇਆ।
ਕਿਹਨੂੰ ਲਾਇਆ ਜੀ?
ਇਹ ਜਿਹੜਾ ਆਪ ਜੀ ਨੇ ਕਿਹਾ ਸੀ ਵੀ ਜਸਵਿੰਦਰ ਨੂੰ ਲਾਵਾਂਗੇ ਕ੍ਰਿਕਟਰ ਨੂੰ, ਇਹ ਕਾਂਗਰਸ ਨੇ ਆਪਣੇ ਆਫੀਸ਼ੀਅਲ ਪੇਜ ਤੇ ਪਾਇਆ ਜੀ।
ਮੇਰੇ ਤੇ ਛੱਡ ਦਿਓ।
ਭਾਜੀ, ਇੱਥੇ ਖਰੜ
ਮੇਰੇ ਤੇ ਛੱਡ।
ਭਾਜੀ, ਖਰੜ ਸਾਡੀ ਦਸ਼ਮੇਸ਼ ਨਗਰ ਪਾਰਕ ਤੇ ਕਬਜ਼ਾ ਕਰ ਲਿਆ ਡੀਲਰਾਂ ਨੇ।
ਆ ਡੀਸੀ ਸਾਹਿਬ।
ਇਹ ਬੇਨਤੀ ਹੈ, ਕੋਈ ਸੁਣਵਾਈ ਨਹੀਂ ਹੋਈ, ਐਮਐਲਏ ਨੇ ਕੋਈ ਸੁਣਵਾਈ ਨਹੀਂ।
ਮੈਂ ਆਪੇ ਕਰ
ਮੈਨੂੰ ਸਾਡੇ ਬੇਨਤੀ ਹੈ।
7 ਤਰੀਕ ਤੋਂ ਬਾਅਦ, 7 ਤੋਂ ਬਾਅਦ ਹੋ ਜਾਣਾ ਬਸ।
ਇਹ ਤਾਂ
ਜਸਵਿੰਦਰ
ਇੱਕ ਮਿੰਟ ਗੱਲ ਦਾ ਕੰਮ ਸਰ, ਮੈਂ ਨਸ਼ਾ ਛੁਡਾਊ ਮੁਲਾਜ਼ਮ, ਜੂਨੀਅਰ ਮੁਲਾਜ਼ਮ ਹਾਂ ਜੀ, ਬਹੁਤ ਸਾਲ ਹੋ ਗਏ, ਤਨਖਾਹ ਨਹੀਂ ਵੱਧਦੀ, ਕਰੋ ਜੀ ਸਾਰਾ ਕੁਛ, ਟਾਈਮ ਦਿਓ ਜੀ ਤੁਸੀਂ ਸਾਨੂੰ ਮਿਲਣ ਦਾ ਜੀ।
ਚਲੋ ਚਲੋ ਚਲੋ, ਅੱਗੇ ਚਲੋ, ਅੱਗੇ ਚਲੋ, ਅੱਗੇ ਚਲੋ।
ਇਹ ਕੀ ਹੈ? ਇਹ ਕੀ ਹੈ? ਇਹ ਕੀ ਹੈ? ਇਹ ਕਿਉਂ ਲੱਗੀ ਹੋਈ ਸਟੇ? ਨਹੀਂ, ਕੋਰਟ ਚੱਲਦਾ ਕੇਸ, ਕੋਰਟ ਚੋਂ ਲੈਣਾ ਪੈਣਾ। ਨਹੀਂ, ਕੋਈ ਨਹੀਂ, ਮੈਂ ਕਹਿ ਦਿੰਦਾ, ਮੈਂ ਡੀਸੀ ਨੂੰ, ਡੀਸੀ ਸਾਹਿਬ ਆ ਦੇਖ ਲਈ, ਡੀਸੀ ਸਾਹਿਬ ਨੂੰ ਦੇ ਦਾਂ।
ਕਿਹਦਾ ਮੈਡਮ ਤੁਹਾਡੇ?
ਤੁਸੀਂ ਕੱਲ ਨੂੰ ਬੁਲਾ ਲੈਣੇ ਡੀਸੀ ਮੋਹਾਲੀ।
ਸਵੇਰੇ 10 ਵਜੇ।
ਆ ਮੋਹਾਲੀ ਡੀਸੀ।
ਮੈਡਮ, ਸਵੇਰੇ 10 ਵਜੇ ਆ ਜਾਓ। ਠੀਕ।